ਗੁਰੂ ਸਵਾਰਿਓ ਜੀ, ਅਦਬ ਸਤਕਾਰ ਨਾਲ ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੀ ਵਿਚਾਰ ਕਰਦੇ ਹਾਂ। ਆਪਾਂ ਪਿਛਲੇ ਦੇ ਦਿਨਾਂ ਚੋਂ ਜਿਨ੍ਹਾਂ ਜਿਨ੍ਹਾਂ ਗੁਰੂ ਕੇ ਸਿੱਖਾਂ ਨੂੰ ਮੰਜੀਆਂ ਬਖਸ਼ਿਸ਼ ਕਰਕੇ ਮੰਜੀਦਾਰ ਬਣਾਇਆ, ਉਹਨਾਂ ਦੀ ਵਿਚਾਰ ਆਪਾਂ ਸਾਂਝੀ ਕਰਦੇ ਆ ਰਹੇ ਹਾਂ। ਉਹਦੇ ਵਿੱਚੋਂ ਅੱਜ ਆਪਾਂ ਅਗਲੀ ਵਿਚਾਰ ਆਪਾਂ ਗੁਰਮੁਖ ਪਿਆਰੇ ਭਾਈ ਸੁੱਖਣ ਜੀ ਦੀ ਵਿਚਾਰਨ ਲੱਗੇ ਹਾਂ। ਉਸ ਵੇਲੇ ਕੁਦਰਤੀ ਗੱਲ ਸੀ ਭਈ ਆਮ ਲੋਕਾਂ ਦੇ ਕੋਲ ਨਾ ਤਾਂ ਵਿੱਦਿਆ ਦਾ ਇੰਨਾ ਪ੍ਰਬੰਧ ਸੀ ਤੇ ਨਾ ਹੀ ਇੰਨਾ ਗਿਆਨ ਕਿਸੇ ਦੇ ਕੋਲ ਹੁੰਦਾ ਸੀ। ਇਹ ਚਲਾਕੀ ਦੇ ਨਾਲ ਵਿਪਰਵਾਦੀ ਸੋਚ ਨੇ ਗਿਆਨ ਨੂੰ ਆਪਣੇ ਤੱਕ ਸੀਮਤ ਕਰ ਲਿਆ ਸੀ। ਇੱਕ ਮਾਨਸਿਕ ਗੁਲਾਮੀ ਸੀ। ਦੂਜੇ ਬੰਦਿਆਂ ਨੇ ਕਦੇ ਵੀ ਕੋਈ ਗੱਲ ਪੁੱਛਣੀ ਦੱਸਣੀ ਹੁੰਦੀ ਸੀ ਤਾਂ ਕੁਦਰਤੀ ਗੱਲ ਹੈ ਬ੍ਰਾਹਮਣ ਦੇ ਕੋਲ ਹੀ ਜਾਂਦਾ ਸੀ। ਬ੍ਰਾਹਮਣ ਨੇ ਵੀ ਅੱਗੇ ਮਨੁੱਖ ਦੇ ਗਿਆਨ ਵਿਕਸਿਤ ਨਾ ਹੋ ਸਕੇ, ਉਹਨੂੰ ਇਹੋ ਜਿਹੇ ਕਰਮ ਕਾਂਡਾਂ ਵਿੱਚ ਉਲਝਾਇਆ ਹੁੰਦਾ ਸੀ। ਉਹ ਲੱਖ ਯਤਨਾਂ ਦੇ ਬਾਵਜੂਦ ਵੀ ਆਪਣੀ ਮਾਨਸਿਕ ਗੁਲਾਮੀ ਨੂੰ ਕੱਢ ਨਹੀਂ ਸੀ ਸਕਦਾ, ਆਪਣੇ ਜੀਵਨ ਵਿੱਚ ਹੋਏ ਅਪਾਹਜਪਣੇ ਨੂੰ ਕੱਢ ਨਹੀਂ ਸੀ ਸਕਦਾ। ਉਹ ਜਦੋਂ ਵੀ ਤੁਰਦਾ ਸੀ, ਉਹ ਵਿਪਰਵਾਦੀ ਸੋਚ ਦੀਆਂ ਵਿਸਾਖੀਆਂ ਲੈ ਕੇ ਤੁਰਦਾ ਸੀ। ਇਉਂ ਕਹਿ ਲੋ ਬਈ ਉਹ ਬ੍ਰਾਹਮਣ ਦੀ ਡੰਗੋਰੀ ਲੈ ਕੇ ਹੀ ਤੁਰ ਸਕਦਾ ਸੀ, ਉਸ ਤੋਂ ਬਿਨਾਂ ਕਿਸੇ ਨੂੰ ਗਿਆਨ ਨਹੀਂ ਸੀ ਦਿੰਦਾ। ਗੁਰੂ ਨਾਨਕ ਸਾਹਿਬ ਜੀ ਨੇ ਤਾਂ ਸਮੁੱਚੀ ਮਾਨਵਤਾ ਨੂੰ ਕਲਾਵੇ ਵਿੱਚ ਲਿਆ, ਜ਼ਾਹਰ ਪੀਰ ਜਗਤ ਗੁਰ ਬਾਬਾ। ਇਸ ਲਈ ਸਤਿਗੁਰੂ ਜੀ ਨੇ ਹਰ ਇੱਕ ਮਨੁੱਖ ਨੂੰ ਆਪਣੀ ਕਾਬਲੀਅਤ ਨੂੰ ਹਾਸਲ ਕਰਕੇ ਉਸ ਮਾਨਸ ਤੋਂ ਦੇਵਤੇ ਬਣਨ ਦੀ ਜਾਚ ਸਿਖਾਈ ਸੀ। ਇਹ ਗੁਰੂ ਘਰ ਦੀ ਇੱਕ ਮਹਾਨ ਵਡਿਆਈ ਹੈ। ਤੋਂ ਮੈਂ ਬੇਨਤੀ ਕਰਾਂ, ਗੱਲ ਨੇੜੇ ਕਰੀਏ। ਭਾਈ ਸੁੱਖਣ ਜੀ ਬਹੁਤ ਵਧੀਆ ਜੀਵਨ ਵਾਲੇ ਨੇ। ਇਹ ਰਾਵਲਪਿੰਡੀ ਦੇ ਇਲਾਕੇ ਵਿੱਚੋਂ ਧਮਿਆਨ ਨਗਰ ਦੇ ਰਹਿਣ ਵਾਲੇ ਨੇ। ਮਾਪਿਆਂ ਨੇ ਜਿਵੇਂ ਵਿਪਰਵਾਦੀ ਸੋਚ ਨੇ ਕਰਮ ਕਾਂਡ ਦਾ ਨਾਂ ਧਰਮ ਬਣਾ ਕੇ ਪੇਸ਼ ਕੀਤਾ ਹੋਇਆ ਸੀ, ਉਵੇਂ ਪਰਿਵਾਰਕ ਮਾਹੌਲ ਵਿੱਚੋਂ ਭਾਈ ਸੁੱਖਣ ਜੀ ਨੇ ਵੀ ਦੁਰਗਾ ਦੇਵੀ ਦੀ ਪੂਜਾ ਕਰਨ ਲੱਗ ਪਏ। ਘਰ ਵਿੱਚ ਉਸ ਤਰ੍ਹਾਂ ਦਾ ਮਾਹੌਲ ਸੀ ਤੇ ਉਹ ਕੁਝ ਹੀ ਪਿਤਾ ਪੁਰਖੀ ਧਰਮ ਵੱਲੋਂ ਲੈ ਲਿਆ ਜਾਂਦਾ ਸੀ ਤੇ ਉਵੇਂ ਦੇ ਕਰਮ ਕਾਂਡ ਉਹ ਵੀ ਕਰਨ ਲੱਗ ਪਏ। ਲਮੇਰਾ ਸਮਾਂ ਇਸ ਤਰ੍ਹਾਂ ਦੇ ਕਰਮ ਕਾਂਡਾਂ ਵਿੱਚ ਲੰਘ ਗਿਆ। ਅਚਾਨਕ ਕੋਈ ਸਬੱਬ ਬਣਿਆ, ਗੁਰੂ ਘਰ ਆ ਗਏ। ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਤੇ ਗੁਰੂ ਜੀ ਦੇ ਅੰਮ੍ਰਿਤ ਬੋਲ ਸੁਣੇ।
ਪਤਾ ਲੱਗਿਆ ਵੀ ਦੇਵੀ ਦੇਵਤਿਆਂ ਦੀ ਪੂਜਾ ਮਨੁੱਖ ਦੀ ਕਲਪਨਾ ਵਿੱਚੋਂ ਪੈਦਾ ਹੋਈ ਹੋਈ ਹੈ। ਹਕੀਕਤ ਵਿੱਚ ਕੋਈ ਅਜਿਹਾ ਦੇਵੀ ਦੇਵਤਾ ਨਹੀਂ ਜਿਹੜਾ ਸਾਡੇ ਜੀਵਨ ਦੀਆਂ ਔਖੀਆਂ ਘੜੀਆਂ ਨੂੰ ਸੌਖੀਆਂ ਬਣਾ ਸਕੇ। ਹਕੀਕਤ ਵਿੱਚ ਇਸ ਧਰਤੀ ਦੇ ਉੱਤੇ ਬੁਰੇ ਲੋਕਾਂ ਦਾ ਨਾਸ਼ ਕਰਨ ਵਾਸਤੇ ਇਸ ਤਰ੍ਹਾਂ ਦੀ ਕੋਈ ਤਾਕਤ ਨਹੀਂ, ਬਲਕਿ ਮਨੁੱਖ ਨੂੰ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਦਾ ਰਾਹ ਆਪ ਖੁਦ ਲੱਭਣਾ ਪੈਂਦਾ ਹੈ। ਰੱਬੀ ਟੇਕ ਆਸਰੇ ਲੈ ਕੇ, ਆਪਣੇ ਗੁਣਾਂ ਨੂੰ ਧਾਰਨ ਕਰਕੇ, ਜੀਵਨ ਵਿੱਚ ਰੱਬੀ ਗੁਣਾਂ ਨੂੰ ਧਾਰਨ ਕਰਕੇ ਉੱਚ ਬੁਲੰਦੀ ਨੂੰ ਛੂਹ ਸਕਦਾ ਹੈ, ਜੋ ਗੁਰੂ ਘਰ ਦੀ ਮਰਿਆਦਾ ਹੈ। ਤੇ ਉਹਦੇ ਵਿੱਚ ਇਸ ਭਾਈ ਸੁੱਖਣ ਜੀ ਨੂੰ ਵੀ ਸਿੱਖਣ ਦਾ ਮੌਕਾ ਮਿਲਿਆ। ਗੁਰੂ ਦੇ ਬੋਲ ਕੇਵਲ ਯਾਦ ਹੀ ਨਹੀਂ ਕੀਤੇ, ਕੇਵਲ ਉਹਨਾਂ ਦੇ ਜ਼ਿਹਨ ਵਿੱਚ ਹੀ ਨਹੀਂ ਆਏ, ਬਲਕਿ ਉਹ ਕਰਨੀ ਵਿੱਚ ਆ ਗਏ। ਹੁਣ ਇਹ ਕੁਦਰਤੀ ਗੱਲ ਸੀ, ਭਾਈ ਸੁੱਖਣ ਜੀ ਹਿੰਦੂ ਧਰਮ ਦੀਆਂ ਵੀ ਸਾਰੀਆਂ ਗੱਲਾਂ ਤੋਂ ਵਾਕਫ ਨੇ, ਦੂਜੇ ਪਾਸੇ ਸਿੱਖ ਧਰਮ ਦੀ ਵੀ ਉਹਨਾਂ ਨੂੰ ਗੁਰੂ ਚਰਨਾਂ ਵਿੱਚ ਆ ਕੇ ਪੂਰਨ ਜਾਣਕਾਰੀ ਬਣ ਗਈ। ਬਹੁਤ ਵਧੀਆ ਰਸਤਾ ਸੀ ਨਾ ਇੱਕ, ਭਈ ਕਰਮਕਾਂਡ ਕੀ ਨੇ, ਉਹਨਾਂ ਦੀ ਵੀ ਪੂਰਨ ਵਿਆਖਿਆ ਭਾਈ ਸੁੱਖਣ ਜੀ ਨੂੰ ਪਤਾ ਹੈ। gurmat ਦੀਆਂ ਕੀ ਵਿਸ਼ੇਸ਼ਤਾਈਆਂ ਨੇ, ਇਸ ਗੱਲ ਦਾ ਵੀ ਉਹਨਾਂ ਨੂੰ ਪੂਰਨ ਤੌਰ ਤੇ ਅਹਿਸਾਸ ਹੈ। ਕਰਮ ਕਾਂਡਾਂ ਦੇ ਉਸ ਕੂੜ ਦੀ ਪਾਲ ਵਿੱਚੋਂ ਕੱਢ ਕੇ ਸਚਿਆਰ ਦੇ ਮਾਰਗ ਤੇ ਤੋਰਨ ਵਾਸਤੇ ਭਾਈ ਸੁੱਖਣ ਜੀ ਕੋਲ ਦੋਨੇ ਪਾਸੇ ਦਾ ਗਿਆਨ ਹੈ। ਦਾਤਾਰ ਸਤਿਗੁਰੂ ਜੀ ਨੇ ਇਹ ਵੀ ਗੱਲ ਦੇਖੀ ਵੀ ਕੇਵਲ ਗਿਆਨ ਹੀ ਨਹੀਂ, ਇਹਨਾਂ ਦੇ ਜੀਵਨ ਵਿੱਚ ਮਾਨਵਤਾ ਨੂੰ ਪਿਆਰ ਕਰਨ ਵਾਲਾ ਗੁਣ, ਜੀਵਨ ਵਿੱਚੋਂ ਨਫ਼ਰਤ ਨੂੰ ਕੱਢ ਕੇ ਰੱਬੀ ਪੈਗਾਮ ਵੰਡਣ ਦੀ ਤਮੰਨਾ ਇਹਨਾਂ ਦੇ ਜੀਵਨ ਵਿੱਚ ਹੈ। ਨਿਮਰਤਾ ਭਾਵਨਾ ਹੈ, ਥਰਮਾ ਹੈ, ਜੀਵਨ ਦੀ ਕਰਨੀ ਬਹੁਤ ਸਿਖਰਾਂ ਨੂੰ ਛੂਹੀ ਹੋਈ ਹੈ। ਗੁਰੂ ਅਮਰਦਾਸ ਜੀ ਦੀ ਉਸ ਪਾਰਖੂ ਅੱਖ ਨੇ ਜਿਨ੍ਹਾਂ ਨੂੰ ਪਰਖ ਕੇ ਮੰਜੀਆਂ ਦਿੱਤੀਆਂ ਸੀ, ਉਹਨਾਂ ਵਿੱਚੋਂ ਇੱਕ ਭਾਈ ਸੁੱਖਣ ਜੀ ਨੂੰ ਵੀ ਮੰਜੀ ਬਖਸ਼ਿਸ਼ ਕੀਤੀ। ਔਰ ਹਜ਼ੂਰ ਨੇ ਇਹਨਾਂ ਲਈ ਇਲਾਕਾ ਚੁਣਿਆ ਪੋਠੋਹਾਰ ਦਾ। ਪੋਠੋਹਾਰ ਦੇ ਵਿੱਚ ਭਾਈ ਸੁੱਖਣ ਜੀ ਨੇ ਬਹੁਤ ਪ੍ਰਚਾਰ ਕੀਤਾ ਤੇ ਚਾਰੇ ਪਾਸੇ ਗੁਰਸਿੱਖੀ ਦੀ ਜਿਹੜੀ ਸੀ ਖੁਸ਼ਬੂ ਇਹ ਫੈਲਾਈ। ਤੇ ਅੱਜ ਇਤਿਹਾਸ ਦੇ ਪੰਨਿਆਂ ਦੇ ਉੱਤੇ ਭਾਈ ਸੁੱਖਣ ਜੀ ਦਾ ਨਾਂ ਬੜੀ ਅਦਬ ਸਤਿਕਾਰ ਸ਼ਰਧਾ ਭਾਵਨਾ ਦੇ ਨਾਲ ਗੁਰੂ ਕੇ ਸਿੱਖ ਵੀ ਲੈਂਦੇ ਨੇ ਤੇ ਇਤਿਹਾਸ ਨੂੰ ਵੀ ਮਾਣ ਹੈ, ਮੇਰੇ ਕੋਲ ਇਹੋ ਜਿਹੇ ਗੁਰੂ ਦੀਆਂ ਪਵਿੱਤਰ ਨਜ਼ਰਾਂ ਵਿੱਚ ਕਬੂਲੇ ਹੋਏ ਮਹਾਨ ਗੁਰਸਿੱਖਾਂ ਦੀਆਂ ਕਰਨੀਆਂ ਮੇਰੇ ਕੋਲ ਸ਼ਾਮਲ ਨੇ।
ਭਾਈ ਸੁੱਖਣ ਜੀ ਨੇ ਬਹੁਤ ਪ੍ਰਚਾਰ ਕੀਤਾ ਤੇ ਗੁਰੂ ਸਾਹਿਬ ਜੀ ਦੀਆਂ ਬਹੁਤ ਖੁਸ਼ੀਆਂ ਦੇ ਪਾਤਰ ਬਣੇ। ਇਸੇ ਤਰ੍ਹਾਂ ਭਾਈ ਹਿੰਦਾਲ ਜੀ ਉਹਨਾਂ 22 ਮੰਜੀਦਾਰਾਂ ਵਿੱਚੋਂ ਇੱਕ ਮੰਜੀਦਾਰ ਨੇ। ਭਾਈ ਹੰਦਾਲ ਜੀ, ਜਦੋਂ ਆਪਾਂ ਜਲੰਧਰ ਤੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਵੱਲ ਨੂੰ ਜਾਂਦੇ ਹਾਂ ਤਾਂ ਰਾਹ ਵਿੱਚ ਇੱਕ ਨਗਰ ਦਾ ਨਾਂ ਆਉਂਦਾ ਜੰਡਿਆਲਾ। ਜੰਡਿਆਲੇ ਪੰਜਾਬ ਦੀ ਧਰਤੀ ਤੇ ਦੋ ਨੇ, ਪਰ ਇਸ ਜੰਡਿਆਲੇ ਨੂੰ ਗੁਰੂ ਕਾ ਜੰਡਿਆਲਾ ਕਿਹਾ ਜਾਂਦਾ ਹੈ। ਹਾਲਾਂਕਿ ਇੱਥੇ ਕਿਸੇ ਵੀ ਗੁਰੂ ਦਾ ਪ੍ਰਕਾਸ਼ ਨਹੀਂ ਹੋਇਆ, ਕਿਸੇ ਵੀ ਗੁਰੂ ਦਾ ਇੱਥੇ ਜੋਤੀ ਜੋਤ ਸਮਾਉਣ ਨਹੀਂ ਹੋਇਆ, ਪਰ ਫਿਰ ਵੀ ਇਹ ਜੰਡਿਆਲਾ ਗੁਰੂ ਕੇ ਜੰਡਿਆਲੇ ਦੇ ਨਾਮ ਨਾਲ ਪ੍ਰਸਿੱਧ ਹੈ। ਇਹ ਨਾਂ ਕਿਉਂ ਬਦਲਿਆ, ਇਹ ਆਪਾਂ ਅੱਗੇ ਜਾ ਕੇ ਵਿਚਾਰ ਸਾਂਝੀ ਕਰਾਂਗੇ। ਪਹਿਲਾਂ ਮੈਂ ਗੱਲ ਸ਼ੁਰੂ ਕਰਨੀ ਚਾਹੁੰਦਾ। ਇਸੇ ਨਗਰ ਦਾ, ਗੁਰੂ ਕੇ ਜੰਡਿਆਲੇ ਨਗਰ ਦਾ ਵਾਸੀ ਸੀ ਭਾਈ ਹੰਦਾਲ। ਅਸਲ ਵਿੱਚ ਇਹਦੇ ਜੀਵਨ ਕਾਲ ਦੇ ਪ੍ਰਤੀ ਵਿਦਵਾਨਾਂ ਦੀ ਵਿੱਚ ਇੱਕ ਮਤ ਨਹੀਂ ਹੈ। ਇਹਦੇ ਬਾਰੇ ਚ ਕਈ ਤਰ੍ਹਾਂ ਦੀਆਂ ਵਿਚਾਰਾਂ ਜਿਹੜੀਆਂ ਨੇ ਉਹ ਮਸ਼ਹੂਰ ਨੇ, ਪ੍ਰਸਿੱਧ ਨੇ। ਉਹਦਾ ਕਾਰਨ ਇਹ ਹੈ ਭਈ ਮੰਜੀਦਾਰਾਂ ਵਿੱਚੋਂ 22 ਮੰਜੀਆਂ ਵਿੱਚ ਇਹਦੀ ਗਿਣਤੀ ਇੱਕ ਮੰਜੀਦਾਰ ਵਿੱਚ ਵੀ ਆਉਂਦੀ ਹੈ। ਪਰ ਜੇ ਇਤਿਹਾਸਕ ਤੌਰ ਤੇ ਦੇਖੀਏ, ਇਹ ਗੁਰੂ ਅਮਰਦਾਸ ਜੀ ਦਾ ਸਮਕਾਲੀ ਸਿੱਧ ਨਹੀਂ ਹੁੰਦਾ। ਇੱਕ ਵੱਖਰਾ ਵਿਚਾਰ ਹੈ। ਕਦੇ ਇਤਿਹਾਸ ਦੀ ਗਹਿਰੀ ਤਲ ਵਿੱਚ ਖੋਜ ਹੋਏਗੀ, ਸ਼ਾਇਦ ਇਹੋ ਜਿਹੀਆਂ ਗੁੰਝਲਾਂ ਖੁੱਲ੍ਹ ਕੇ ਤਦ ਸਾਹਮਣੇ ਆਉਣਗੀਆਂ, ਪਰ ਹਾਲੇ ਇੱਕ ਇਹ ਬੁਝਾਰਤ ਹੈ ਜਿਹੜੀ ਮੈਂ ਬੇਨਤੀ ਕਰਨ ਲੱਗਾ ਸਾਂ। ਭਾਈ ਹੰਦਾਲ 22 ਮੰਜੀਦਾਰਾਂ ਵਿੱਚੋਂ ਇੱਕ ਮੰਜੀਦਾਰ ਹੈ। ਇਹ ਸਤਿਗੁਰੂ ਜੀ ਦੇ ਘਰ ਬੜੀ ਅਦਬ ਸਤਿਕਾਰ ਦੇ ਨਾਲ ਸੇਵਾ ਕਰਿਆ ਕਰਦਾ ਸੀ ਤੇ ਸੇਵਾ ਵੀ ਲੰਗਰ ਵਿੱਚ ਕਰਦਾ ਸੀ। ਲੰਗਰ ਵਿੱਚ ਸੇਵਾ ਕਰਨ ਲਈ ਬਹੁਤ ਜ਼ਿਆਦਾ ਧੀਰਜ ਦੀ ਲੋੜ ਹੁੰਦੀ ਹੈ, ਕਿਉਂਕਿ ਹਰ ਇੱਕ ਮਨੁੱਖ ਦੀ ਜ਼ੁਬਾਨ ਦਾ ਰਸ ਆਪੋ ਆਪਣਾ ਹੁੰਦਾ ਹੈ। ਹਰ ਇੱਕ ਬੰਦਾ ਬਹੁਤ ਵਾਰੀ ਕਿਸੇ ਨੂੰ ਕੁਝ ਪਸੰਦ ਹੈ, ਕਿਸੇ ਨੂੰ ਕੁਝ ਪਸੰਦ ਹੈ। ਬੜਾ ਧੀਰਜ ਰੱਖਣਾ ਪੈਂਦਾ ਹੈ। ਤੇ ਅੱਜ ਤਾਂ ਕਈ ਤਰ੍ਹਾਂ ਦੀਆਂ ਸੁੱਖ ਸਹੂਲਤਾਂ ਆ ਗਈਆਂ ਨੇ। ਗੁਰੂ ਅਮਰਦਾਸ ਜੀ ਦੇ ਵੇਲੇ ਉਦੋਂ ਬੇਹਾ ਲੰਗਰ ਨਹੀਂ ਸੀ ਰੱਖਿਆ ਜਾਂਦਾ, ਜਾਂ ਦੂਜੇ ਸ਼ਬਦਾਂ ਵਿੱਚ ਇਉਂ ਕਹਿ ਲਓ ਵੀ ਅੱਜ ਵਰਗੇ ਲੰਗਰ ਰੱਖ ਲੈਣ ਦੀ ਜਿਹੜੀ ਆਪਣੇ ਕੋਲ ਸਾਧਨ ਨੇ, ਸਹੂਲਤ ਹੈ, ਉਹ ਉਸ ਵੇਲੇ ਨਹੀਂ ਸੀ ਹੁੰਦੀ। ਲੰਗਰ ਬਣਾਉਣਾ ਬਿਆਸਾ ਦੇ ਕਿਨਾਰੇ ਤੇ ਹੋਣ ਕਰਕੇ ਉੱਥੇ ਪਾਣੀ ਦੇ ਨਾਲ ਜਿਹੜੇ ਇਹੋ ਜਿਹੇ ਇਲਾਕੇ ਹੁੰਦੇ ਨੇ, ਉੱਥੇ ਚੀਜ਼ਾਂ ਨੂੰ ਤੁਸੀਂ ਬਹੁਤਾ ਲੰਮੇਰਾ ਸਮਾਂ ਨਹੀਂ ਰੱਖ ਸਕਦੇ, ਉਹ ਖਰਾਬ ਹੋ ਜਾਂਦੀਆਂ ਨੇ।
ਇਸ ਲਈ ਕੁਦਰਤੀ ਗੱਲ ਹੈ ਭਈ ਉਹ ਲੰਗਰ ਬਣਾਉਂਦੇ ਸਨ, ਵਰਤਾਉਂਦੇ ਸਨ ਤੇ ਸ਼ਾਮ ਤੱਕ ਸਾਰਾ ਕੁਝ ਸਮਾਪਤ ਕਰ ਦਿੰਦੇ ਸਨ। ਹੁਣ ਵੇਲੇ ਕੁਵੇਲੇ ਸੰਗਤ ਨੇ ਆ ਜਾਣਾ ਤੇ ਭਾਈ ਹੰਦਾਲ ਨੇ ਕਦੇ ਮੱਥੇ ਵੱਟ ਨਹੀਂ ਪਾਉਣਾ। ਉਹਨੇ ਅਦਬ ਨਾਲ ਫਿਰ ਦੁਬਾਰੇ ਲੰਗਰ ਤਿਆਰ ਕਰਨੇ, ਸੇਵਾ ਕਰਨੀ ਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਇੱਕ ਲੰਮੇ ਸਮੇਂ ਦੀ ਘਟਨਾ ਸੀ। ਭਾਈ ਹੰਦਾਲ ਲਮੇਰਾ ਸਮਾਂ ਗੁਰੂ ਘਰ ਦੀ ਸੇਵਾ ਕਰਦਿਆਂ ਸਤਿਗੁਰੂ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣਦੇ ਰਹੇ। ਆਪਾਂ ਬਹੁਤ ਵਾਰੀ ਇਹ ਗੁਰੂ ਅਮਰਦਾਸ ਜੀ ਦੇ ਸ਼ਬਦ ਵੀ ਦੁਹਰਾਉਂਦੇ ਆ ਰਹੇ ਹਾਂ। ਹਸਤੀ ਸਿਰ ਜਿਉ ਅੰਕਸ ਹੈ, ਆਹਰਣ ਜਿਉ ਸਿਰ ਦੇ, ਮਨ ਤਨ ਆਗੇ ਰੱਖ ਕੇ ਊਬੀ ਸੇਵ ਕਰੇ, ਇਉਂ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ। ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਇਹਦੇ ਜੀਵਨ ਦੀ ਕਰਨੀ ਏਡੀ ਵੱਡੀ ਉੱਚੀ ਹੋ ਗਈ, ਉਹਦੀ ਕਰਨੀ ਲੋਕਾਂ ਲਈ ਇੱਕ ਮਿਸਾਲ ਬਣ ਗਈ। ਉਹਦਾ ਜੀਵਨ ਚੁੱਪ ਦੀ ਭਾਸ਼ਾ ਵਿੱਚ ਵੀ ਆਪਣੀ ਕਰਨੀ ਦੇ ਨਾਲ ਲੋਕਾਂ ਦੇ ਉੱਤੇ ਪ੍ਰਭਾਵ ਪਾਉਣ ਵਾਲਾ ਇੱਕ ਪ੍ਰਚਾਰਕ ਹੀ ਬਣ ਗਿਆ ਸੀ। ਉਹਦਾ ਖੁਦ ਦਾ ਜੀਵਨ ਹੀ ਇੱਕ ਪ੍ਰਚਾਰਕ ਦਾ ਕੰਮ ਕਰਨ ਲੱਗ ਪਿਆ ਸੀ। ਸਤਿਗੁਰੂ ਗੁਰੂ ਅਮਰਦਾਸ ਜੀ ਨੇ ਉਹਦੀ ਬਜ਼ੁਰਗੀ ਵੱਲ ਦੇਖ, ਉਹਦੀ ਸੇਵਾ ਵੱਲ ਦੇਖ, ਉਹਦੇ ਪਿਆਰ ਵੱਲ ਦੇਖ, ਉਹਦੀ ਲਗਨ ਭਾਵਨਾ ਵੱਲ ਦੇਖ, ਸਤਿਗੁਰੂ ਜੀ ਨੇ ਬਹੁਤੀਆਂ ਚਲਾਕੀਆਂ ਕਰਨ ਵਾਲੇ ਪ੍ਰਚਾਰਕ ਨਹੀਂ ਸੀ ਥਾਪੇ, ਬਲਕਿ ਧੀਰਜ ਸੁਭਾਅ ਵਿੱਚ Gurbani ਦੇ ਉੱਤੇ, ਗੁਰੂ ਘਰ ਦੇ ਉੱਤੇ ਅੱਤ ਦਾ ਭਰੋਸਾ ਤੇ ਪਿਆਰ ਕਰਨ ਵਾਲੇ ਗੁਰੂ ਕੇ ਸਿੱਖਾਂ ਨੂੰ ਮੰਜੀਆਂ ਦੀ ਦਾਤ ਬਖਸ਼ਿਸ਼ ਕੀਤੀ ਸੀ। ਗੁਰੂ ਜੀ ਦੀਆਂ ਨਜ਼ਰਾਂ ਵਿੱਚ ਕਬੂਲ ਹੋਏ ਭਾਈ ਹੰਦਾਲ ਆਖਰਕਾਰ ਇੱਕ ਦਿਨ ਮੰਜੀਦਾਰ ਬਣ ਗਏ। ਗੁਰੂ ਅਮਰਦਾਸ ਜੀ ਨੇ ਬਖਸ਼ਿਸ਼ਾਂ ਕੀਤੀਆਂ ਤੇ ਇਹਨੂੰ ਆਪਣੇ ਹੀ ਇਲਾਕੇ ਵਿੱਚ ਪ੍ਰਚਾਰ ਕਰਨ ਵਾਸਤੇ ਭੇਜਿਆ। ਇਹ ਗੱਲ ਪਿੱਛੇ ਵੀ ਬੇਨਤੀ ਕਰਦਾ ਰਿਹਾ, 22 ਮੰਜੀਆਂ ਵਿੱਚੋਂ ਕੇਵਲ ਇਤਿਹਾਸ ਦੇ ਪੰਨਿਆਂ ਤੇ 22 ਦਾ ਹੀ ਜ਼ਿਕਰ ਹੈ, ਕਿਸੇ 23ਵਿਆਂ ਦਾ ਜ਼ਿਕਰ ਨਹੀਂ। ਉਹਦਾ ਕਾਰਨ ਕੀ ਹੈ? ਕਿਉਂਕਿ ਜਦੋਂ ਪਹਿਲਾ ਮੰਜੀਦਾਰ ਚੜ੍ਹਾਈ ਕਰ ਜਾਂਦਾ ਸੀ, ਉਸੇ ਤਰ੍ਹਾਂ ਅਗਲੇਰਾ ਮੰਜੀਦਾਰ ਗੁਰੂ ਘਰ ਵੱਲੋਂ ਨਿਯੁਕਤ ਨਹੀਂ ਸੀ ਕੀਤਾ ਹੁੰਦਾ। ਬਹੁਤ ਵਾਰੀ ਉਸ ਮੰਜੀਦਾਰ ਦੇ ਪਰਿਵਾਰ ਵਿੱਚੋਂ ਉਸ ਮੰਜੀਦਾਰ ਦਾ ਕੋਈ ਸੇਵਾਦਾਰ ਉਹ ਅਗਲੇਰਾ ਮੰਜੀਦਾਰ ਬਣ ਬੈਠਦਾ ਸੀ।
ਹੁਣ ਇਹ ਤਾਂ ਕੁਦਰਤੀ ਗੱਲ ਹੈ ਵੀ ਇੱਕ ਗੁਰੂ ਘਰ ਤੋਂ ਪਰਵਾਨੇ ਹੋਏ, ਕਬੂਲੇ ਹੋਏ, ਉਹਦਾ ਜੀਵਨ ਗੁਰੂ ਘਰ ਦੀ gurmat ਅਨੁਸਾਰ ਕਸਵੱਟੀ ਤੇ ਪਰਖਿਆ ਹੋਇਆ ਉਹ ਮੰਜੀਦਾਰ ਹੁੰਦਾ ਸੀ। ਪਰ ਜਿਹੜਾ ਅੱਗੇ ਆਉਂਦਾ ਸੀ ਉਹ ਤਾਂ ਇਸ ਤਰ੍ਹਾਂ ਦੀ ਕਰਨੀ ਦਾ ਬਹੁਤ ਵਾਰੀ ਮਾਲਕ ਵੀ ਨਹੀਂ ਸੀ ਹੁੰਦਾ। ਜਿਵੇਂ ਅੱਜ ਵੀ ਆਪਾਂ ਡੇਰੇਦਾਰੀ ਦੇ ਸਿਸਟਮ 'ਚ ਦੇਖ ਸਕਦੇ ਹਾਂ, ਇੱਕ ਡੇਰੇਦਾਰ ਹੁੰਦਾ ਹੈ, ਹੋ ਸਕਦਾ ਹੈ ਉਹ ਪਹਿਲੀ ਵਾਰੀ ਜਦੋਂ ਸ਼ੁਰੂਆਤ ਹੁੰਦੀ ਹੈ ਬਹੁਤ ਚੰਗੀ ਕਰਨੀ ਦਾ ਮਾਲਕ ਹੋਵੇ, ਪਰ ਅਗਲੇਰੇ ਡੇਰੇਦਾਰ ਉਸ ਕਰਨੀ ਦੇ ਮਾਲਕ ਨਹੀਂ ਹੁੰਦੇ। ਪਹਿਲਾ ਡੇਰੇਦਾਰ ਕਿਸੇ ਕਰਨੀ ਦੇ ਨਾਲ, ਕਿਸੇ ਚੰਗੇ ਜੀਵਨ ਦੇ ਨਾਲ ਕੋਈ ਸ਼ੁਰੂਆਤ ਕਰਦਾ ਹੋਵੇਗਾ। ਚਸ਼ਮੇ ਜਦੋਂ ਵੀ ਛੁੱਟਦੇ ਨੇ, ਚਸ਼ਮੇ ਜਦੋਂ ਵੀ ਨਿਕਲਦੇ ਨੇ, ਉਦੋਂ ਚੰਗੇ ਨਿਰਮਲ ਪਾਣੀ ਦੇ ਹੀ ਹੁੰਦੇ ਨੇ। ਸਮਾਂ ਪਾ ਕੇ ਉਹਨਾਂ ਵਿੱਚ ਸਫ਼ਰ ਕਰਦਿਆਂ ਬੜੀ ਤਰ੍ਹਾਂ ਦੀ ਗੰਦਗੀ ਪੈ ਜਾਂਦੀ ਹੈ। ਇਸੇ ਤਰ੍ਹਾਂ ਅਗਲੇਰੇ ਡੇਰੇਦਾਰ ਹੁਣ ਉਸ ਤਰ੍ਹਾਂ ਦੀ ਕਰਨੀ ਦੇ ਮਾਲਕ ਨਹੀਂ ਹੁੰਦੇ। ਉਹ ਕਰਨੀ ਦੇ ਸਿਰ ਤੇ ਡੇਰੇਦਾਰ ਨਹੀਂ ਬਣਦੇ, ਉਹ ਗੰਨ ਦੇ ਸਿਰ ਤੇ, ਧੋਖੇ ਦੇ ਸਿਰ ਤੇ, ਬੇਈਮਾਨੀ ਦੇ ਸਿਰ ਤੇ ਅਗਲੇ ਡੇਰੇਦਾਰ ਬਣ ਜਾਂਦੇ ਨੇ। ਇਸੇ ਤਰ੍ਹਾਂ ਕਈ ਮੰਜੀਦਾਰ ਪਹਿਲੇ ਮੰਜੀਦਾਰ ਗੁਰੂ ਅਮਰਦਾਸ ਜੀ ਦੇ ਥਾਪੇ ਹੋਏ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਵਿੱਚ ਅਗਲੇਰਾ ਮੰਜੀਦਾਰ ਉਸ ਤਰ੍ਹਾਂ ਦੀ ਕਰਨੀ ਦਾ ਮਾਲਕ ਨਹੀਂ ਸੀ ਹੁੰਦਾ। ਬਹੁਤ ਵਾਰੀ ਉਹ ਜ਼ਬਰਦਸਤੀ ਕਬਜ਼ਾ ਕਰਕੇ ਪਹਿਲੇ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਵਿੱਚ ਆਪ ਮੰਜੀਦਾਰ ਬਣ ਬੈਠਦਾ ਸੀ। ਇਸ ਗੱਲ ਨੂੰ ਇਸ ਲਈ ਜ਼ਿਆਦਾ ਵਧਾਉਣਾ ਪਿਆ ਤਾਂ ਕਿ ਆਪਾਂ ਨੂੰ ਗੱਲ ਚੰਗੀ ਤਰ੍ਹਾਂ ਸਮਝ ਆ ਜਾਏ। ਹੁਣ ਇੱਥੇ ਬੜਾ ਕੁਝ ਵਾਪਰਨਾ ਹੈ। ਭਾਈ ਹੰਦਾਲ ਦਾ ਜੀਵਨ ਤਾਂ ਇੱਕ ਲੋਕਾਂ ਲਈ ਮਿਸਾਲ ਸੀ, ਸੰਗਤ ਲਈ, ਪਰ ਇਹਦੇ ਦੋ ਪੁੱਤ ਸਨ। ਇੱਕ ਦਾ ਨਾਂ ਸੀ ਬਿਧੀ ਚੰਦ ਤੇ ਦੂਜੇ ਦਾ ਨਾਂ ਸੀ ਬਾਲ ਚੰਦ। ਬਿਧੀ ਚੰਦ ਅੱਤ ਦਾ ਚੰਚਲ ਸੁਭਾਅ ਦਾ, ਡਿੱਗੇ ਹੋਏ ਕਿਰਦਾਰ ਦਾ ਅਤੇ ਬਹੁਤ ਚੁਸਤ ਚਲਾਕੀਆਂ ਕਰਨ ਵਾਲਾ ਸੀ। ਆਪਣੇ ਪਿਓ ਭਾਈ ਹੰਦਾਲ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਵਿੱਚ ਇਹ ਜ਼ਬਰਦਸਤੀ ਉਸ ਮੰਜੀ ਦਾ ਮੰਜੀਦਾਰ ਬਣ ਗਿਆ। ਜਿੱਥੇ ਭਾਈ ਹੰਦਾਲ ਅੱਖ ਦਾ ਸੁੱਚਾ, ਹੱਥ ਦਾ ਸੁੱਚਾ ਸੀ, ਭਾਈ ਬਿਧੀ ਚੰਦ ਦੇ ਜੀਵਨ ਵਿੱਚ ਇਹ ਦੋਵੇਂ ਕਮਜ਼ੋਰੀਆਂ ਸਨ। ਆਏ ਹੋਏ ਪੈਸੇ ਦਾ ਵੀ ਬੇਈਮਾਨਾ ਕਰਨਾ ਤੇ ਕੁਦਰਤੀ ਗੱਲ ਹੈ ਕਿਰਦਾਰ ਪੱਖੋਂ ਵੀ ਬਹੁਤ ਡਿੱਗਿਆ ਹੋਇਆ ਸੀ। ਇਹਦਾ ਬਾਹਰ ਘਰ ਪਰਿਵਾਰ ਗ੍ਰਹਿਸਤੀ ਤੋਂ ਬਾਹਰ ਗਲਤ ਤਰ੍ਹਾਂ ਦੇ ਸੰਬੰਧ ਸਨ।
ਸੁਭਾਵਿਕ ਹੈ, ਭਾਈ ਹੰਦਾਲ ਦੇ ਜੀਵਨ ਵਿੱਚੋਂ ਗੁਰੂ ਕੇ ਸਿੱਖਾਂ ਨੇ ਉਹ ਗੁਰਸਿੱਖੀ ਦੀ ਖੁਸ਼ਬੂ ਨੂੰ ਮਾਣਿਆ ਸੀ, ਪਰ ਬਿਧੀ ਚੰਦ ਦੇ ਜੀਵਨ ਵਿੱਚੋਂ ਦਾਤ ਨਹੀਂ ਸੀ। ਇਸ ਲਈ ਬਿਧੀ ਚੰਦ ਨੂੰ ਉਹ ਸਤਿਕਾਰ ਨਾ ਮਿਲ ਸਕਿਆ ਜੋ ਸਤਿਕਾਰ ਭਾਈ ਹੰਦਾਲ ਦਾ ਸੀ। ਇੱਕ ਬੇਨਤੀ ਹੋਰ ਕਰਦਾ, ਇਹ ਬਿਧੀ ਚੰਦ ਉਹ ਨਹੀਂ ਜਿਹੜਾ ਛੇਵੇਂ ਪਾਤਸ਼ਾਹ ਦੇ ਵੇਲੇ ਆ, ਨਹੀਂ। ਮੈਂ ਸ਼ੁਰੂਆਤੀ ਗੱਲ ਵਿੱਚ ਇੱਕ ਬੇਨਤੀ ਕੀਤੀ ਸੀ ਭਈ ਇਸ ਨਗਰ ਦਾ ਨਾਂ ਗੁਰੂ ਕਾ ਜੰਡਿਆਲਾ ਕਿਉਂ ਪਿਆ? ਉਹ ਇਸੇ ਕਰਕੇ ਪਿਆ, ਇਸ ਨੇ ਪਹਿਲੀ ਵਾਰੀ ਬੇਈਮਾਨਾ ਕੀਤਾ ਸੀ। ਇਹਦੇ ਅੱਗੇ ਜਾ ਕੇ ਬੜਾ ਵੱਡਾ ਬੇਈਮਾਨਾ ਹੈ ਇਸ ਭਾਈ ਹੰਦਾਲ ਦੇ ਪਰਿਵਾਰ ਵੱਲੋਂ। ਸਭ ਤੋਂ ਵੱਡਾ ਬੇਈਮਾਨਾ ਇਹ ਸੀ, ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਜੀਵਨੀ ਲਿਖਾਈ ਸੀ। ਪੁਰਾਣੇ ਸਮੇਂ 'ਚ ਹੁੰਦੀ ਤਾਂ ਇਹ ਜੀਵਨੀ ਸੀ, ਪਰ ਇਹਦਾ ਨਾਂ ਜਨਮ ਸਾਖੀ ਹੁੰਦਾ ਸੀ। ਜੇ ਤੁਸੀਂ ਜਨਮ ਸਾਖੀ ਦੇ ਅਰਥ ਕਰੋਗੇ ਤਾਂ ਜਨਮ ਸਾਖੀ ਦੇ ਅਰਥ ਤਾਂ ਜਨਮ ਨਾਲ ਸੰਬੰਧਿਤ ਹੀ ਬਣਦੇ ਨੇ, ਪਰ ਅਸਲ ਵਿੱਚ ਜਨਮ ਸਾਖੀ ਨਹੀਂ ਸੀ ਹੁੰਦੀ, ਉਹ ਜੀਵਨ ਸਾਖੀ ਹੁੰਦੀ ਸੀ। ਸਾਰੇ ਜੀਵਨ ਉਹਦੇ ਵਿੱਚ ਲਿਖਿਆ ਹੁੰਦਾ ਸੀ। ਪਹਿਲੀ ਵਾਰੀ ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਸਮੁੱਚੀ ਜੀਵਨੀ ਲਿਖਵਾਈ। ਗੁਰੂ ਨਾਨਕ ਸਾਹਿਬ ਜੀ ਦਾ ਅਧਿਆਤਮਕ ਪੱਖ ਉਹ ਤਾਂ Gurbani ਵਿੱਚ ਆ ਗਿਆ, ਪਰ ਉਹਨਾਂ ਦਾ ਇਤਿਹਾਸਕ ਪੱਖ ਵੀ ਸੰਗਤਾਂ ਲਈ ਇੱਕ ਬਹੁਤ ਵੱਡੀ ਪ੍ਰੇਰਨਾ ਸਰੋਤ ਸੀ। ਇਸ ਲਈ ਗੁਰੂ ਅੰਗਦ ਸਾਹਿਬ ਜੀ ਨੇ ਉਹਨਾਂ ਦੀ ਜੀਵਨੀ ਨੂੰ ਲਿਖਵਾਇਆ। ਗੱਲ ਲੰਮੀ ਹੋ ਰਹੀ ਹੈ, ਮੈਨੂੰ ਮਾਫ ਕਰਿਓ, ਪਰ ਬੇਨਤੀ ਕਰਾਂ ਇੱਕ ਹੋਰ, ਇਹ ਕੁਦਰਤੀ ਦੋ ਪੱਖ ਨੇ। ਜਿਹੜੇ ਮੁਲਕ ਪੂਰਬੀ ਨੇ, ਏਸ਼ੀਆ ਵਾਲੇ ਨੇ, ਉਹਨਾਂ ਵਿੱਚ ਹਮੇਸ਼ਾ ਅਧਿਆਤਮਕ ਗ੍ਰੰਥ ਲਿਖੇ ਗਏ। ਉਹਨਾਂ ਵਿੱਚ ਜਿੰਨੀ ਵੀ ਗੱਲ ਹੋਈ ਹੈ ਉਹ ਆਤਮਾ ਨੂੰ ਕੇਂਦਰ ਬਿੰਦੂ ਮੰਨ ਕੇ ਲਿਖੇ ਗਏ ਗ੍ਰੰਥ ਨੇ। ਪਰ ਜਿਹੜੇ ਪੱਛਮੀ ਮੁਲਕ ਨੇ, ਯੂਰਪ ਲਾ ਲਓ ਜਾਂ ਕੈਨੇਡਾ ਅਮਰੀਕਾ ਵਾਲੇ ਪਾਸੇ ਲਾ ਲਓ, ਇਹ ਜਿਤਨੇ ਵੀ ਪੱਛਮੀ ਮੁਲਕ ਨੇ, ਇਹਨਾਂ ਵਿੱਚ ਸਾਰਿਆਂ 'ਚ ਸਰੀਰ ਦੀ ਗੱਲ ਹੈ। ਸਰੀਰ ਦੀਆਂ ਸੁੱਖ ਸਹੂਲਤਾਂ, ਸਰੀਰਕ ਰਸ ਕਸਾਂ ਦੀ ਗੱਲ, ਸਰੀਰਕ ਇਤਿਹਾਸ ਲਿਖੇ ਗਏ। ਇੱਧਰ ਇਲਾਕੇ 'ਚ ਧਾਰਮਿਕ ਅਧਿਆਤਮਕਤਾ ਨੂੰ ਮੁੱਖ ਰੱਖ ਕੇ ਲਿਖੇ ਹੋਏ ਧਾਰਮਿਕ ਗ੍ਰੰਥ ਨਹੀਂ ਹੈ।
ਫਿਰ ਆਪਾਂ ਵਾਪਸ ਚੱਲੀਏ। ਹੁਣ ਗੁਰੂ ਅੰਗਦ ਸਾਹਿਬ ਜੀ ਨੇ ਪਿਰਤ ਪਾਈ ਸੀ ਪਹਿਲੀ ਵਾਰੀ ਵੀ ਜਿੱਥੇ ਅਧਿਆਤਮਕਤਾ ਨੂੰ ਲਿਖਿਆ ਹੈ Gurbani ਰੂਪ ਵਿੱਚ, ਉੱਥੇ ਇਤਿਹਾਸਕਤਾ ਨੂੰ ਵੀ ਗੁਰੂ ਜੀ ਨੇ ਜਨਮ ਸਾਖੀ ਦੇ ਰੂਪ ਵਿੱਚ ਲਿਖਵਾਇਆ ਸੀ। ਪਰ ਜਦੋਂ ਭਾਈ ਹੰਦਾਲ ਜੀ ਦਾ ਮੌਕਾ ਆਇਆ, ਇਹ ਗੁਰੂ ਦੇ ਬਹੁਤ ਨੇੜੇ ਸੀ, ਪਤਾ ਨਹੀਂ ਕਿਸ ਕਿਸਮ ਦੇ ਤਰੀਕੇ ਨਾਲ ਉਸ ਜਨਮ ਸਾਖੀ ਨੂੰ ਇਹਨਾਂ ਨੇ ਹਥਿਆ ਲਿਆ। ਬਿਧੀ ਚੰਦ ਨੇ ਉਹ ਵਾਲੀ ਜਨਮ ਸਾਖੀ ਅਗਨ ਭੇਟ ਕਰਵਾ ਕੇ, ਉਹਦਾ ਕੋਈ ਸਬੂਤ ਨਹੀਂ, ਸਿਰਫ ਲਿਖਤਾਂ 'ਚ ਹੈ, ਤੇ ਉਹ ਸਾਰਾ ਕੁਝ ਤਹਿਸ ਨਹਿਸ ਕਰਵਾ ਕੇ ਇੱਕ ਨਵੀਂ ਜਨਮ ਸਾਖੀ ਲਿਖਵਾਈ, ਜਿਹਦੇ ਵਿੱਚੋਂ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਭਾਈ ਹੰਦਾਲ ਨੂੰ ਬਹੁਤ ਉੱਚੀ ਕਰਨੀ ਦਾ ਮਾਲਕ ਪ੍ਰਗਟ ਕਰਕੇ ਤੇ ਗੁਰੂ ਬਣਾ ਕੇ ਤੇ ਇਹਨਾਂ ਨੇ ਪੇਸ਼ ਕੀਤਾ। ਯਾਦ ਰੱਖਿਓ, ਮੈਂ ਫਿਰ ਦੁਬਾਰੇ ਬੇਨਤੀ ਕਰਾਂ, ਬਿਧੀ ਚੰਦ ਦਾ ਇੱਕ ਵੱਡਾ ਭਰਾ ਹੈ ਬਾਲ ਚੰਦ। ਵਿਦਵਾਨਾਂ ਦੀ ਇਹ ਵਿਚਾਰ ਹੈ, ਇਹੋ ਹੀ ਬਾਲ ਚੰਦ ਭਾਈ ਬਾਲੇ ਦੇ ਰੂਪ ਵਿੱਚ ਬਣਾ ਕੇ ਪੇਸ਼ ਕੀਤਾ ਗਿਆ। ਉਹ ਜਿਹੜੀ ਭਾਈ ਬਾਲੇ ਵਾਲੀ ਜਨਮ ਸਾਖੀ ਹੈ, ਉਹ ਇਸ ਬਿਧੀ ਚੰਦ ਦੀ ਲਿਖਵਾਈ ਹੋਈ ਹੈ, ਯਾਦ ਰੱਖਿਓ ਜੀ। ਉਹਦੇ ਵਿੱਚ ਬਹੁਤਾਤ ਐਸੀਆਂ ਕਿਰਦਾਰੀ ਦਾਗ, ਐਸੀਆਂ ਗੱਲਾਂ ਜਿਹੜੀਆਂ ਗੁਰੂ ਨਾਨਕ ਸਾਹਿਬ ਜੀ ਦੇ ਚਰਿੱਤਰ ਨੂੰ ਅੱਤ ਦਾ ਦਾਗੀ ਕਰਕੇ ਪੇਸ਼ ਕਰਦੀਆਂ ਨੇ, ਉਹ ਲਿਖਵਾਈਆਂ ਹੋਈਆਂ ਨੇ। ਔਰ ਇਹ ਭਾਈ ਬਾਲੇ ਵਾਲੀ ਜਨਮ ਸਾਖੀ Sikh ਸੰਗਤਾਂ ਵਿੱਚ ਪ੍ਰਸਿੱਧ ਵੀ ਬਹੁਤ ਹੋਈ ਸੀ। ਯਾਦ ਰੱਖਿਓ, ਹਰ ਬੰਦੇ ਨੇ ਪੜ੍ਹੀ ਭਾਵੇਂ ਨਾ ਹੋਵੇ, ਪਰ ਭਾਈ ਬਾਲੇ ਵਾਲੀ ਜਨਮ ਸਾਖੀ ਦੀ ਗੱਲ ਜ਼ਰੂਰ ਸੁਣੀ ਹੋਏਗੀ। ਹੁਣ ਇਸ ਬਿਧੀ ਚੰਦ ਨੇ ਇੱਕ ਤਾਂ ਆਪਣੇ ਪਿਓ ਤੋਂ ਬਾਅਦ ਵਿੱਚ ਆਪ ਮੰਜੀਦਾਰ ਬਣ ਗਿਆ। ਦੂਜੀ ਵੱਡੀ ਗਲਤੀ ਇਹ ਕੀਤੀ ਭਈ ਇਹ ਕਿਰਦਾਰ ਪੱਖੋਂ ਗਲਤ ਤਰ੍ਹਾਂ ਦੇ ਸੰਬੰਧਾਂ ਨੂੰ ਪਾਲਦਾ ਸੀ। ਤੀਜੀ ਗੱਲ, ਇਹਨੇ ਇਹ ਬੜੀ ਵੱਡੀ ਕੋਸ਼ਿਸ਼ ਕੀਤੀ ਵੀ ਭਾਈ ਬਾਲੇ ਵਾਲੀ ਜਨਮ ਸਾਖੀ ਪ੍ਰਸਿੱਧ ਕਰਕੇ ਇਹਨੇ ਗੁਰੂ ਅੰਗਦ ਸਾਹਿਬ ਜੀ ਦੀ ਲਿਖਵਾਈ ਹੋਈ ਅਸਲ ਜਨਮ ਸਾਖੀ ਨੂੰ ਤਹਿਸ ਨਹਿਸ ਕਰਵਾ ਕੇ ਦੁਬਾਰੇ ਲਿਖਵਾ ਲਈ।
ਇੱਥੇ ਬਸ ਨਹੀਂ, ਇਹਨੇ ਭਾਈ ਹੰਦਾਲ ਦੇ ਨਾਂ ਦੇ ਉੱਤੇ ਕੁਝ ਲਿਖਤਾਂ ਵੀ ਮਸ਼ਹੂਰ ਕੀਤੀਆਂ ਔਰ ਉਹ ਬਹੁਤ ਜ਼ਿਆਦਾ Gurbani ਦੇ ਨੇੜੇ ਦੀਆਂ ਪ੍ਰਤੀਤ ਹੁੰਦੀਆਂ ਨੇ, ਕਿਉਂਕਿ Gurbani ਨੂੰ ਸਾਹਮਣੇ ਰੱਖ ਕੇ ਉਹਦੀ ਨਕਲ ਵਿੱਚ ਉਚਾਰੀਆਂ ਹੋਈਆਂ ਨੇ। ਜਿਵੇਂ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ 12 ਮਾਹ ਹੈ, ਉਹ ਚੇਤਰ ਦੇ ਮਹੀਨੇ ਤੋਂ ਪ੍ਰਾਰੰਭਤ ਹੈ। ਇਸੇ ਤਰ੍ਹਾਂ ਇਸ ਬਿਧੀ ਚੰਦ ਨੇ ਵੀ ਜਿਹੜੀਆਂ ਭਾਈ ਹੰਦਾਲ ਬਾਰੇ ਲਿਖੀਆਂ ਲਿਖਤਾਂ ਨੇ, ਉਹਦੇ ਵਿੱਚ ਇੱਕ 12 ਮਾਹ ਲਿਖਿਆ ਹੋਇਆ। ਯਾਦ ਰੱਖਿਓ, ਉਸ 12 ਮਾਹਾਂ ਦੇ ਬੋਲ ਆਮ ਸਿੱਖ ਨੂੰ ਜਿਹੜਾ Gurbani ਦਾ ਰੋਜ਼ ਦਾ ਪਾਠ ਕਰਨ ਵਾਲਾ ਨਹੀਂ ਹੈ, ਉਹਨੂੰ ਭੁਲੇਖੇ ਵਿੱਚ ਪਾ ਸਕਦੀਆਂ ਨੇ। ਇਹਨੂੰ ਚੇਤੇ ਰੱਖੋ ਜੇ, ਇਹ ਭਾਈ ਹੰਦਾਲ ਦੇ ਪੁੱਤਰ ਬਿਧੀ ਚੰਦ ਦੇ ਲਿਖੇ ਹੋਏ ਬੋਲ ਨੇ, Gurbani ਨਹੀਂ ਹੈ। ਮੈਂ ਬਾਰ-ਬਾਰ ਬੇਨਤੀ ਕਰਾਂ। ਚੇਤਰ ਤਾਹੇ ਭਲਾ ਜੇ ਚਿੱਤ ਅਸਥਿਰ ਰੱਖੈ। ਕਹਿੰਦੇ ਚੇਤ ਦਾ ਮਹੀਨਾ ਉਹਦੇ ਲਈ ਬਹੁਤ ਭਲਾ ਹੈ ਜੇ ਉਹ ਆਪਣੇ ਮਨ ਨੂੰ ਭਟਕਣਾ ਤੋਂ ਬਚਾ ਕੇ ਰੱਖੇ, ਜੇ ਉਹ ਚਿੱਤ ਦੀ ਸਥਿਰਤਾ ਬਣਾ ਕੇ ਰੱਖੇ ਤਾਂ ਉਹਦੇ ਲਈ ਚੇਤਰ ਦਾ ਮਹੀਨਾ ਬਹੁਤ ਵਧੀਆ। ਸੱਚ ਸੱਚ ਵਰਤਦਾ ਅਸੱਤ ਨਾ ਭਾਖੈ। ਕਹਿੰਦੇ ਜੋ ਕੁਝ ਦੁਨੀਆ 'ਚ ਵਾਪਰ ਰਿਹਾ ਹੈ, ਸਾਰਾ ਕੁਝ ਸੱਚ ਹੀ ਵਾਪਰ ਰਿਹਾ ਹੈ। ਇਸ ਦੁਨੀਆ ਦੇ ਖਿਲਾਰੇ ਨੂੰ ਦੇਖ ਕੇ ਇਹਨੂੰ ਝੂਠਾ ਨਾ ਕਵੇ। ਹੁਣ ਦੇਖੋ, ਆਮ ਮਨੁੱਖ ਨੂੰ ਕਿੱਡਾ ਵੱਡਾ ਭੁਲੇਖਾ ਲੱਗ ਸਕਦਾ ਹੈ। ਇਹ ਉਸ ਦੀ ਔਲਾਦ ਨੇ, ਭਾਈ ਹੰਦਾਲ ਦੀ ਔਲਾਦ ਨੇ, ਇਹ ਬਿਧੀ ਚੰਦ ਨੇ ਇਹ ਸਾਰਾ ਕੁਝ ਪ੍ਰਗਟ ਕੀਤਾ। ਪਤਾ ਨਹੀਂ ਗੁਰੂ ਅਮਰਦਾਸ ਜੀ ਨੇ ਪਹਿਲਾਂ ਹੀ ਗੁਰੂ ਕੇ ਸਿੱਖਾਂ ਨੂੰ ਇਸ ਗੱਲ ਲਈ ਸੁਚੇਤ ਕਰ ਦਿੱਤਾ ਸੀ। ਅਨੰਦ ਸਾਹਿਬ ਦੀ ਬਾਣੀ ਵਿੱਚੋਂ ਕੱਚੀ ਬਾਣੀ ਤੇ ਸੱਚੀ ਬਾਣੀ ਦੋਨਾਂ ਦਾ ਇੱਕ ਨਿਰਣਾ ਕਰਕੇ ਦੇ ਦਿੱਤਾ ਸੀ, ਤਾਂ ਕਿ ਜਿੱਥੇ ਸਿੱਖ ਨੂੰ ਦੁਬਿਧਾ ਬਣੇ, ਉੱਥੇ ਉਹ ਗੁਰੂ ਦੀ ਬਖਸ਼ਿਸ਼ ਦਾ ਪੱਲਾ ਪਕੜ ਕੇ ਇਸ ਦੁਬਿਧਾ ਵਿੱਚੋਂ ਨਿਕਲ ਕੇ Gurbani ਵਾਲੇ ਪਾਸੇ ਨੂੰ ਤੁਰ ਸਕੇ। ਇਸ ਭਾਈ ਹੰਦਾਲ ਦੇ ਵੇਲੇ ਉਹ ਇੱਕ ਆਪਣੇ ਆਪ ਨੂੰ ਨਿਰੰਜਨੀਆ ਕਹਿ ਕੇ ਵਾਰ-ਵਾਰ ਆਪਣੀ ਜ਼ਬਾਨ ਤੋਂ ਨਿਰੰਜਨ ਨਿਰੰਜਨ ਇਹ ਕਹਿ ਕੇ ਰੱਬ ਦਾ ਜਾਪ ਕਰਿਆ ਕਰਦੇ ਸਨ, ਰੱਬ ਨੂੰ ਯਾਦ ਕਰਿਆ ਕਰਦੇ ਸਨ। ਤੇ ਇਸ ਗੱਲ ਕਰਕੇ ਉਹਨਾਂ ਦਾ ਨਾਂ ਵੀ ਨਿਰੰਜਨੀਏ ਪੈ ਗਿਆ। ਇੱਥੋਂ ਇੱਕ ਸੰਪਰਦਾ ਇਹ ਵੀ ਚੱਲ ਪਈ ਨਿਰੰਜਨੀਆਂ ਦੀ। ਚੇਤੇ ਰੱਖਣ ਵਾਲੀ ਬਾਤ ਹੈ, ਇਹੋ ਨਿਰੰਜਨੀਏ ਅੱਗੇ ਜਾ ਕੇ ਪੰਥ ਦਾ ਬੜਾ ਨੁਕਸਾਨ ਕਰਦੇ ਨੇ। ਵੱਡੇ ਗਦਾਰਾਂ ਵਿੱਚੋਂ ਨਿਰੰਜਨੀਆਂ ਦੀ ਇੱਕ ਇਹ ਜਿਹੜੀ ਹੈ ਸੰਪਰਦਾ, ਇਹ ਬੜੇ ਵੱਡੇ ਗਦਾਰਾਂ ਵਿੱਚੋਂ ਗਿਣੀ ਜਾਣ ਵਾਲੀ ਹੈ। ਯਾਦ ਰੱਖੋ ਜੇ ਭਾਈ ਤਾਰੂ ਸਿੰਘ ਨੂੰ ਸ਼ਹੀਦ ਕਰਾਉਣ ਵਿੱਚ ਇਹਨਾਂ ਨਿਰੰਜਨੀਆਂ ਦਾ ਬਹੁਤ ਵੱਡਾ ਹਿੱਸਾ ਹੈ। ਮੈਂ ਬੇਨਤੀ ਕਰ ਰਿਹਾ ਸਾਂ, ਭਾਈ ਹੰਦਾਲ ਸਤਿਗੁਰੂ ਗੁਰੂ ਅਮਰਦਾਸ ਜੀ ਦੇ ਥਾਪੇ ਹੋਏ ਮੰਜੀਦਾਰਾਂ ਵਿੱਚੋਂ ਇੱਕ ਮੰਜੀਦਾਰ ਸੀ। ਇਹ ਗੱਲ ਵੱਖਰੀ ਭਈ ਉਹਦੇ ਪਰਿਵਾਰ ਵੱਲੋਂ ਇਸ ਤਰ੍ਹਾਂ ਦੀ ਕਰਨੀ ਨਿਭਾਈ ਗਈ, ਪਰ ਭਾਈ ਹੰਦਾਲ ਦਾ ਜੀਵਨ ਇੱਕ ਪ੍ਰੇਰਣਾ ਵਾਲਾ ਸੀ। ਇਸੇ ਤਰ੍ਹਾਂ ਬਿਧੀ ਚੰਦ ਨੇ, ਇਹਦੇ ਪੁੱਤਰ ਨੇ ਜੰਡਿਆਲੇ ਦੀ ਮਹਾਨਤਾ ਨੂੰ ਵਧਾਉਣ ਵਾਸਤੇ ਇਸ ਜੰਡਿਆਲੇ ਦਾ ਨਾਂ ਗੁਰੂ ਕਾ ਜੰਡਿਆਲਾ ਕਹਿ ਕੇ ਪ੍ਰਸਿੱਧ ਕਰ ਦਿੱਤਾ ਸੀ। ਲੋਕਾਂ ਨੂੰ ਭੁਲੇਖਾ ਲੱਗਦਾ ਰਹਿੰਦਾ ਸੀ ਤੇ ਬਹੁਤਾਤ ਲੋਕ ਗੁੰਮਰਾਹ ਹੋ ਕੇ, ਇਹ ਤੇ ਕੁਦਰਤੀ ਗੱਲ ਹੈ ਪਿਆਰਿਓ, ਸੱਚ ਦੀ ਪਾਲ ਵੀ ਉਹਦੇ ਚੋਂ ਵੀ ਤੁਹਾਨੂੰ ਸਚਿਆਰ ਖਲੋਤੇ ਮਿਲ ਜਾਣਗੇ, ਕੂੜ ਦੀ ਪਾਲ ਵਿੱਚੋਂ ਵੀ ਕੂੜਿਆਰ ਖਲੋਤੇ ਮਿਲ ਜਾਣਗੇ। ਕਦੇ ਐਸਾ ਕਦੇ ਵੀ ਨਹੀਂ ਹੁੰਦਾ ਭਈ ਸਾਰੇ ਕੂੜ ਦੀ ਪਾਲ ਵਿੱਚੋਂ ਨਿਕਲ ਕੇ ਸਚਿਆਰ ਦੀ ਪਾਲ ਵਿੱਚ ਲੱਗ ਜਾਣ। ਭਾਈ ਹੰਦਾਲ ਦੇ ਜਿੱਥੇ ਉਹਦੀ ਕਰਨੀ ਦੇ ਕਰਕੇ ਚੰਗੇ ਸਚਿਆਰ ਸਿੱਖ ਉਹਦੇ ਤੋਂ ਪ੍ਰਭਾਵਿਤ ਸਨ, ਉਹਨਾਂ ਨੂੰ ਛੱਡ ਕੇ ਕੂੜਿਆਰਾਂ ਦੀ ਇੱਕ ਉਹ ਲੜੀ ਵੀ ਲੰਮੀ ਹੋ ਗਈ ਸੀ ਭਾਈ ਬਿਧੀ ਚੰਦ ਦੇ ਵੇਲੇ, ਜਿਨ੍ਹਾਂ ਦੀ ਸੰਪਰਦਾ ਲੰਮੇਰਾ ਸਮਾਂ ਮੁੜ ਗੁਰੂ ਘਰ ਦਾ ਨੁਕਸਾਨ ਵੀ ਕਰਦੀ ਰਹੀ ਹੈ। ਪਰ ਜੋ ਕੁਝ ਇਤਿਹਾਸ ਦੇ ਪੰਨਿਆਂ ਤੇ ਹੈ ਉਹ ਦੱਸਣਾ ਮੇਰਾ ਫਰਜ਼ ਬਣਦਾ ਹੈ, ਤਾਂ ਕਰਕੇ ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਤਾਂ ਕਿ ਹਰ ਪੱਖ ਤੋਂ ਸਾਨੂੰ ਪਤਾ ਹੋਵੇ। ਭਾਈ ਸੁੱਖਣ ਜੀ ਅਤੇ ਭਾਈ ਹੰਦਾਲ ਜੀ ਇਹ ਵੀ ਦੋ ਮੰਜੀਦਾਰ ਨੇ ਗੁਰੂ ਸਾਹਿਬ ਜੀ ਦੀਆਂ ਥਾਪੀਆਂ 22 ਮੰਜੀਆਂ ਵਿੱਚੋਂ। ਅਗਲੇਰੇ ਮੰਜੀਦਾਰ ਦੀ ਵਿਚਾਰ ਅਗਲੇ ਸਮੇਂ ਵਿੱਚ ਲੈ ਕੇ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋਵਾਂਗਾ ਜੀ। ਭੁੱਲਾਂ ਚੁੱਕਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।